ਸਤਿ ਸ੍ਰੀ ਅਕਾਲ ਜੀ ਸਾਰਿਆਂ ਵੀਰਾਂ ਨੂੰ। ਵੱਢਣ ਲੱਗੇ ਜੀ ਆਪਾਂ ਹਰਿਆਣੇ ਦੀ D B W ਤਿੰਨ ਸੌ ਸਤਾਈ ਵੈਰਾਈਟੀ ਤੇ ਕੰਮ ਚੱਲ ਪਿਆ ਜੀ ਆਪਣੇ ਜ਼ੋਰਾਂ ਦਾ, ਜਾਣੀ ਕਿ ਕੱਲ੍ਹ ਤੱਕ ਪੂਰਾ ਜ਼ੋਰ ਫੜ ਜਾਏਗਾ ਕੰਮ। ਤੇ ਦੱਸਦੇ ਆ ਜੀ ਕਿੰਨਾ ਝਾੜ ਆਉਂਦਾ D B W ਤਿੰਨ ਸੌ ਸਤਾਈ ਦਾ। ਲਾਤਾ ਜੀ ਲੀਵਰ। ਇਹ ਹੈਗੀ ਜੀ ਵੈਰਾਈਟੀ D B W ਤਿੰਨ ਸੌ ਸਤਾਈ ਵੈਰਾਈਟੀ। ਲਾਤਾ ਜੀ ਲੀਵਰ ਤੇ ਦੱਸਦੇ ਆ ਜੀ ਝਾੜ ਕਿੰਨਾ ਆਉਂਦਾ D B W ਤਿੰਨ ਸੌ ਸਤਾਈ ਦਾ। ਇਹ ਆਪਣੇ ਕਿਸਾਨ ਵੀਰ ਦਾ ਘਰ ਦਾ ਬੀਜ ਸੀ। ਵੱਢੀ ਚੱਲੀ ਵੀ ਤਿੰਨ ਸੌ ਸਤਾਈ ਦਾ। ਤੇ ਇਹ ਵੀਰ ਆਪਣੀ ਚਾਰ ਨਵੰਬਰ ਦੀ ਬਿਜਾਈ ਕੀਤੀ ਹੈ ਤੇ ਸਪਰੇਹਾਂ ਇੱਕ ਸਪਰੇਅ ਕੀਤੀ ਆਪਣੀ ਇਕੱਲੀ ਗੰਦ ਵਾਲੀ, ਜਾਣੀ ਕਿ ਨਦੀਨਾਂ ਨੂੰ ਕੰਟਰੋਲ ਕਰਨ ਵਾਲੀ। ਤੇ ਬਾਕੀ ਝਾੜ ਇੱਕ ਟੈਂਕ ਪਾਤਾ ਹੈ। ਬਾਕੀ ਝਾੜ ਦੱਸਾਂਗੇ ਤੁਹਾਨੂੰ ਕਿੰਨਾ ਝਾੜ ਆਉਂਦਾ ਹੁੰਦਾ। ਬਾਕੀ ਤੁਹਾਨੂੰ ਤੁਹਾਨੂੰ ਦਿਖਾ ਦਾਣੇ ਵੀ ਦਿਖਾਉਣੇ ਆ। ਬਾਕੀ ਜਦੋਂ ਪੂਰਾ ਵੱਢਿਆ ਗਿਆ ਤੁਹਾਨੂੰ ਦਿਖਾਉਣੇ ਆ ਦਾਣੇ ਤਿੰਨ ਸੌ ਸਤਾਈ ਦੇ। ਤੇ ਇੱਕ ਸਪਰੇਅ ਕੀਤੀ ਜੀ ਇਹਦੇ ਆਪਣੀ। ਇਹ ਆਪਣਾ ਘਰ ਦਾ ਬੀਜ ਸੀ, ਪਿਛਲੀ ਵਾਰ ਸੱਤਰ ਮਣ ਦੇ ਲਗਭਗ ਨੇ ਦੱਸਿਆ ਸੀ ਵੀ ਇਸ ਦਾ ਝਾੜ ਆਇਆ ਸੀ। ਬਾਕੀ ਇਹ ਕਣਕ ਜਮਾਂ ਪੱਕੀ ਪਈ, ਕਣਕ ਬਿਲਕੁਲ ਕਣਕ ਪੱਕੀ ਪਈ ਹੈ ਸੌ ਪਰਸੈਂਟ ਵੀ। ਤੇ ਬਾਕੀ ਆ ਵੱਢਿਆਂ ਤੋਂ ਬਾਅਦ ਤੁਹਾਨੂੰ ਦਿਖਾਉਣੇ ਆ ਤਿੰਨ ਸੌ ਸਤਾਈ ਦੇ। ਦੇਖੋ ਜੀ ਤਿੰਨ ਸੌ ਸਤਾਈ ਦੇ ਦਾਣੇ।
ਦਾਣੇ ਪੂਰੇ ਮੋਟੇ ਦਾਣੇ ਨੇ ਤਿੰਨ ਸੌ ਸਤਾਈ ਦੇ। ਤੇ ਇੱਕ ਟੈਂਕ ਨਿਕਲ ਗਿਆ ਮਸ਼ੀਨ ਦਾ, ਜਾਣੀ ਕਿ ਬਾਕੀ ਤੁਹਾਨੂੰ ਦਿਖਾਉਣੇ ਆ ਕਿੱਲੇ ਦੇ ਵਿੱਚ ਜਦੋਂ ਵੱਢੀ ਗਈ ਪੂਰਾ ਕਿੰਨਾ ਆਪਣਾ ਕਣਕ ਝਾੜ ਵੀ ਕਿੰਨੇ ਆਪਣੇ ਟਰਾਲੀ 'ਚ ਬਣਦੇ ਆ ਦਾਣੇ। ਬਾਕੀ ਦਾਣੇ ਬਹੁਤ ਵਧੀਆ ਨੇ, ਦਾਣੇ ਮੋਟੇ ਨੇ। ਇਹ ਆਪਣੀ ਹੈਗੀ ਜੀ ਆਪਣੀ D B W ਤਿੰਨ ਸੌ ਸਤਾਈ ਵੈਰਾਈਟੀ, ਤੇ ਜਿਹੜੀ ਕਿ ਹਰਿਆਣੇ ਵਾਲਿਆਂ ਦੀ ਵੈਰਾਈਟੀ ਹੈ। ਤੇ ਇਸ ਦਾ ਜਿਹੜਾ ਪਿਛਲੀ ਵਾਰ ਝਾੜ ਸੱਤਰ ਮਣ, ਅਠਾਹਠ ਸੱਤਰ ਮਣ ਔਸਤ ਨਿਕਲਿਆ ਸੀ, ਇਹੋ ਬੀਜ ਸੀ ਤੇ ਇਹੋ ਬੀਜ ਅਗਲੀ ਵਾਰ ਬੀਜਿਆ ਹੁਣ। ਤੇ ਬਾਕੀ ਦੱਸਿਆ ਜਿਹੜੇ ਕਿਸਾਨਾਂ ਵੀਰਾਂ ਨੇ ਲਗਾਈਆਂ ਨੇ ਕਿੰਨਾ ਝਾੜ ਆਉਂਦਾ ਤਿੰਨ ਸੌ ਸਤਾਈ ਦਾ। ਹਾਂਜੀ, ਵੱਢਿਆ ਗਿਆ ਜੀ ਕਿੱਲਾ ਪੂਰਾ ਤਿੰਨ ਸੌ ਸਤਾਈ ਦਾ। ਦਿਖਾਉਣੇ ਆ ਤੁਹਾਨੂੰ ਕਣਕ ਦਾ ਝਾੜ ਇੱਕ ਕਿੱਲੇ ਦਾ। ਆਹ ਇੱਕ ਕਿੱਲੇ ਦੇ ਵਿੱਚੋਂ ਨਿਕਲਿਆ ਤਿੰਨ ਸੌ ਸਤਾਈ ਦਾ ਝਾੜ। ਤੇ ਬਾਕੀ ਕਿੰਨੀ ਤੁਲਦੀ ਏ ਆਪਣੇ ਕਿਸਾਨ ਵੀਰ ਨੇ ਵੱਖਰੀ ਤਲਾਉਣੀ ਏ, ਕਿੰਨਾ ਝਾੜ ਆਉਂਦਾ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਬਾਕੀ ਪੂਰਾ ਪਤਾ ਤਾਂ ਕੰਡੇ ਤੇ ਲੱਗੂਗਾ, ਮੰਡੀ ਦੇ ਕੰਡੇ ਤੇ। ਇਹ ਆਪਣਾ ਦੋ ਕਨਾਲ ਆ ਸੀ ਤੇ ਛੇ ਕਨਾਲ ਆ ਸੀ, ਇਹ ਜਾਣੀ ਕਿ ਅੱਠ ਕਨਾਲਾਂ ਪੂਰਾ ਕਿੱਲਾ ਵੱਢਿਆ ਇਹ ਤਿੰਨ ਸੌ ਸਤਾਈ ਦਾ। ਘਰ ਦਾ ਬੀਜ ਸੀ ਤੇ ਚਾਰ ਨਵੰਬਰ ਦੀ ਇਹਨਾਂ ਦੀ ਬਿਜਾਈ ਕੀਤੀ ਸੀ ਤੇ ਚਾਰ ਪਾਣੀ ਲੱਗੇ ਸੀ, ਇੱਕ ਸਪਰੇਅ ਕੀਤੀ ਸੀ ਆਪਣੀ ਨਦੀਨਾਂ ਨੂੰ ਕੰਟਰੋਲ ਕਰਨ ਵਾਸਤੇ। ਤੇ ਬਾਕੀ ਝਾੜ ਤੁਹਾਨੂੰ ਸਵੇਰੇ ਪਤਾ ਲੱਗ ਜੂਗਾ ਪੂਰਾ ਝਾੜ ਕਿੰਨਾ ਆਉਂਦਾ। ਬਾਕੀ ਝਾੜ ਦੇਖਣ ਨੂੰ ਬਹੁਤ ਵਧੀਆ ਲੱਗਦਾ, ਦਾਣੇ ਵੀ ਮੋਟੇ ਨੇ। ਇਸ ਵਾਰ ਝਾੜ ਸਾਰੀਆਂ ਵੈਰਾਈਟੀਆਂ ਦੇ ਵਧੀਆ ਨੇ। ਤੇ ਬਾਕੀ ਆਪਾਂ ਕੱਲ੍ਹ ਨੂੰ ਤਿੰਨ ਸੌ ਤਿੰਨ ਵੱਢਣੀ ਹੈ, ਉਨੱਤੀ ਸਤਾ ਆਪਣੀ ਗੰਗਾ ਟੂ, ਉਹਦਾ ਵੀ ਤੁਹਾਡੇ ਨਾਲ ਤੁਹਾਡੇ ਨਾਲ ਸਾਂਝਾ ਕਰਾਂਗੇ ਆਪਾਂ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ।
ਤੇ ਇਹ ਆਪਣਾ ਕਿੱਲਾ ਕੰਪਲੀਟ ਕਰ ਲਿਆ ਜੀ। ਇਹ ਹੁਣ ਆਪਣਾ ਦੂਜੀ ਵੈਰਾਈਟੀ ਇਹ ਆਪਾਂ। ਬਾਕੀ ਤੁਸੀਂ ਵੀ ਇਹ ਦੱਸਿਆ ਜੇ ਤਿੰਨ ਸੌ ਸਤਾਈ ਦਾ ਜਿਹੜੇ ਜਿਹੜੇ ਵੀਰ ਨੇ ਵੱਢੀ ਹੈ, ਕਿੰਨਾ ਝਾੜ ਆਇਆ, ਕਿਹੜਾ ਏਰੀਆ ਤੇ ਕਦੋਂ ਬਿਜਾਈ ਕੀਤੀ, ਕਿਉਂਕਿ ਨਵੰਬਰ ਮਹੀਨੇ 'ਚ ਜਿਹੜੀਆਂ ਕਣਕਾਂ ਬੀਜੀਆਂ ਨੇ, ਭਲਾ ਤਿੰਨ ਸੌ ਤਿੰਨ ਨੇ ਜਿਹੜੀ ਹੈਗੀ ਵਧੀਆ।